ਕੱਲ ਪਰਸੋਂ ਭੂਪੇਸ਼ ਬਘੇਲ, ਫਾਰਮਰ ਚੀਫ ਮਿਨਿਸਟਰ ਛੱਤੀਸਗੜ੍ਹ, ਕਿਉਂਕਿ ਪੰਜਾਬ ਦੇ ਇੰਚਾਰਜ ਨੇ ਔਰ ਪੰਜਾਬ ਦੀ ਇਲੈਕਸ਼ਨ 2027 ਚ ਹੋਣ ਜਾ ਰਹੀ ਆ, ਉਹਨੂੰ ਦਬਾਉਣ ਵਾਸਤੇ ਕੱਲ ਉਹਦੇ ਨੌਜਵਾਨ ਬੱਚੇ ਨੂੰ, ਮੁੰਡੇ ਨੂੰ ਅਰੈਸਟ ਕਰ ਲਿਆ। ਤੁਹਾਨੂੰ ਲੱਗਦਾ ਮੈਂ ਕੋਈ ਕਾਰੋਬਾਰੀ ਆ? ਤੁਹਾਨੂੰ ਲੱਗਦਾ ਮੈਂ ਕੋਈ ਧੋਖਾਧੜੀ ਕਰਦਾ, ਕੋਈ ਗਲਤ ਕੰਮ ਕਰਦਾ? ਅਸੀਂ ਤਾਂ ਖੇਤੀਬਾੜੀ ਕਰਨ ਵਾਲੇ ਬੰਦੇ। ਮੇਰੇ ਤੇ ਵੀ ਈਡੀ ਦਾ ਪਰਚਾ ਦਰਜ ਕਰਕੇ ਮੈਨੂੰ ਪਟਿਆਲੇ ਜੇਲ੍ਹ ਦੇ ਵਿੱਚ ਰੱਖਿਆ ਗਿਆ। ਮਕਸਦ ਕੀ ਆ? ਕਿ ਸੀਬੀਆਈ ਤੇ ਈਡੀ ਦੇ ਜ਼ਰੀਏ ਜੋ ਦੇਸ਼ ਵਿੱਚ ਆਵਾਜ਼ ਉੱਠਦੀ ਸਰਕਾਰ ਦੇ ਖਿਲਾਫ, ਇਹਨੂੰ ਕੁਚਲਿਆ ਜਾਵੇ, ਇਹਨੂੰ ਰੌਂਦਿਆ ਜਾਵੇ, ਇਹਨਾਂ ਦੇ ਪਰਚੇ ਦਰਜ ਕਰੋ। ਕਿਸੇ ਬੀਜੇਪੀ ਦੇ ਅਧਿਕਾਰੀ ਤੇ, ਜਿਹੜੇ ਵੱਡੇ ਵੱਡੇ ਕਾਰੋਬਾਰੀ ਨੇ, ਇੰਡਸਟਰੀਅਲਿਸਟ ਨੇ, ਜਿਹੜੇ ਵਪਾਰ ਦੀ ਪਾਰਟੀ ਆ, ਇੱਕ ਬੰਦੇ ਦੇ ਉੱਤੇ ਸੀਬੀਆਈ ਈਡੀ ਨੇ ਪਰਚਾ ਦਰਜ ਨਹੀਂ ਕੀਤਾ, ਇੱਕ ਬੰਦੇ ਨੇ। ਮੇਰੇ ਵੀਰੋ, ਅਡਾਨੀ ਤੇ ਅੰਬਾਨੀ, ਜਿਹੜੇ ਇਸ ਦੇਸ਼ ਦੇ ਵੱਡੇ, ਬਹੁਤ ਵੱਡੇ ਕਾਰਪੋਰੇਟ ਘਰਾਣੇ ਨੇ, ਉਹ ਇਸ ਦੇਸ਼ ਦੀ ਰਾਜਨੀਤੀ ਨੂੰ ਚਲਾ ਰਹੇ ਨੇ। ਇਹ ਤਾਂ ਹੋ ਗਈ ਸੈਂਟਰ ਦੀ ਗੱਲ। ਆ ਬੋਕਰ ਕੀ ਕਰ ਰਹੀ ਹੈ ਇੱਥੇ, ਦੱਸੋ ਮੈਨੂੰ ਜ਼ਰਾ। ਆ ਕੇਜਰੀਵਾਲ ਰੋਜ਼ ਚੀਕਾਂ ਮਾਰਦਾ ਕੋਠੇ ਤੇ ਚੜ ਕੇ, ਸਿਸੋਡੀਆ, ਜੈਨ, ਅਖੇ दिल्ली में हमारे खिलाफ पर्चे दर्ज किए जा रहे हैं झूठे, हमारे को ईडी और सीबीआई अंदर डाल रही है। ਹਾਲਾਂਕਿ ਉੱਥੇ ਉਹਨਾਂ ਦੇ ਖਿਲਾਫ ਬੜੇ ਪੁਖਤਾ ਇਲਜ਼ਾਮ ਨੇ। 2000 ਕਰੋੜ ਰੁਪਏ ਦਾ ਘੁਟਾਲਾ ਕੋਈ ਛੋਟਾ ਨਹੀਂ ਹੁੰਦਾ ਸ਼ਰਾਬ ਦਾ। ਇੱਥੇ ਦੂਜਿਆਂ ਨੂੰ ਡਰੱਗ ਮਾਫੀਆ ਕਹਿੰਦੇ ਨੇ। ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਕਿ ਸ਼ਰਾਬ ਡਰੱਗ ਨਹੀਂ ਹੈ ਕਿਆ? 2000 ਕਰੋੜ ਦਾ, ਡੇਢ ਡੇਢ ਸਾਲ ਅੰਦਰ ਜੇਲ੍ਹ 'ਚ ਰਹੇ, ਸੁਪਰੀਮ ਕੋਰਟ ਤੋਂ ਜਾ ਕੇ ਜ਼ਮਾਨਤਾਂ ਹੁੰਦੀਆਂ, ਤੇ ਉੱਥੇ ਬੀਜੇਪੀ ਨੂੰ ਕਹਿੰਦੇ ਆ ਤਾਨਾਸ਼ਾਹ। ਇੱਥੇ ਉਹਦੇ ਨਾਲੋਂ ਵੱਧ ਦੁਰਉਪਯੋਗ ਪੁਲਿਸ ਦਾ, ਵਿਜੀਲੈਂਸ ਦਾ, ਆਪਣੇ ਸਰਕਾਰੀ ਅਮਲੇ ਦਾ ਕਰਕੇ ਤੇ ਦਮਨ ਚੱਕਰ ਚਲਾਇਆ ਸਾਰਿਆਂ ਤੇ। ਉੱਥੇ ਕਹਿੰਦੇ ਗੋਦੀ ਮੀਡੀਆ, ਇੱਥੇ ਪੰਜਾਬ ਦੇ ਵਿੱਚ ਮੇਰੇ ਵੀਰੋ, ਆ ਮੈਂ ਬੋਲ ਰਿਹਾ, ਤੁਹਾਨੂੰ ਕਿਸੇ ਅਖਬਾਰ ਵਿੱਚ ਮੈਂ ਨਜ਼ਰ ਨਹੀਂ ਆਉਂਗਾ, ਤੁਹਾਨੂੰ ਕਿਸੇ ਮੇਨ ਸਟ੍ਰੀਮ ਟੀਵੀ ਦੇ ਉੱਤੇ ਮੈਂ ਨਜ਼ਰ ਨਹੀਂ ਆਉਂਗਾ। ਇਹ ਤਾਂ ਵਾਹਿਗੁਰੂ ਕਰਕੇ ਆ ਸਾਡਾ ਜਿਹੜਾ ਸੋਸ਼ਲ ਮੀਡੀਆ, ਇਹ ਸਾਨੂੰ ਬਚਾ ਰਿਹਾ ਤਾਂ ਤੁਹਾਨੂੰ ਨਜ਼ਰ ਆ ਰਹੇ। ਸਾਰਾ ਮੀਡੀਆ ਕੇਜਰੀਵਾਲ ਨੇ ਹਾਈਜੈਕ ਕਰਕੇ, ਖਰੀਦ ਕੇ, ਬਾਹਾਂ ਮਰੋੜ ਕੇ, ਧਮਕਾ ਕੇ ਆਪਣੇ ਕਬਜ਼ੇ 'ਚ ਕੀਤਾ। ਫਿਰ ਮੋਦੀ 'ਚ ਤੇ ਕੇਜਰੀਵਾਲ ਦੀ ਰਾਜਨੀਤੀ ਵਿੱਚ ਕੀ ਫਰਕ ਹੈ? ਮੈਂ ਪਰਚਿਆਂ ਦੀ ਗੱਲ ਕਰ ਰਿਹਾ ਸੀ। ਕਿੰਨੇ ਪਰਚੇ ਕੀਤੇ ਮੇਰੇ ਤੇ? ਐਨਡੀਪੀਐਸ ਦਾ ਕੇਸ 9 ਸਾਲ ਪੁਰਾਣਾ, ਜਿਹਦੇ 'ਚ ਭਗਵੰਤ ਮਾਨ ਮੇਰੇ ਹੱਕ 'ਚ ਗਵਾਹੀ ਦਿੰਦਾ ਵਾ 2017 'ਚ, ਉਸੇ ਪਰਚੇ ਵਿੱਚ ਚੱਕ ਕੇ ਮੈਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਮੇਰੇ ਵੀਰੋ। 9 ਸਾਲ ਪੁਰਾਣਾ, ਕਾਂਗਰਸ ਦੇ ਦਰਜਨਾਂ ਐਮਐਲਏ ਤੇ ਮੰਤਰੀਆਂ ਦੇ ਖਿਲਾਫ ਜਾਂਚ। ਆਪ ਲੀਡਰ ਆਫ ਆਪੋਜੀਸ਼ਨ ਬੈਠੇ, ਕੀ ਇਸ ਦੇਸ਼ ਵਿੱਚ ਬੋਲਣਾ ਗੁਨਾਹ ਵਾ? ਸਿਰਫ ਪ੍ਰਤਾਪ ਸਿੰਘ ਬਾਜਵਾ ਨੇ ਕੀ ਕਿਹਾ ਕਿ ਲਾਅ ਐਂਡ ਆਰਡਰ ਖਰਾਬ ਹੈ ਪੰਜਾਬ ਦਾ, ਬਾਹਰੋਂ ਇੱਥੇ ਬੰਬ ਆਏ ਨੇ, ਇਹ ਬੰਬ ਸਾਡਾ ਨੁਕਸਾਨ ਨਾ ਕਰ ਦੇਣ, ਪਰਚਾ ਦਰਜ ਕਰ ਦਿੱਤਾ ਉਹਦੇ ਤੇ। ਮਤਲਬ ਜਿਹੜੇ ਮੋਦੀ ਨੂੰ ਕਹਿੰਦੇ ਨੇ, ਬੀਜੇਪੀ ਨੂੰ ਕਹਿੰਦੇ ਨੇ ਤਾਨਾਸ਼ਾਹ, ਉਹ ਪੰਜਾਬ ਦੇ ਵਿੱਚ ਕੀ ਕਰ ਰਹੇ ਨੇ ਮੇਰੇ ਵੀਰ? ਔਰ ਇੱਥੇ ਹੀ ਨਹੀਂ, ਬਿਨਾਂ ਪੁੱਛੇ ਸਟੇਜ ਤੋਂ ਲੈ ਕੇ ਥੱਲੇ ਤੱਕ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪਤਾ ਨਹੀਂ ਕਿੰਨੇ ਸਰਪੰਚ, ਕਿੰਨੇ ਕਾਉਂਸਲਰ ਜਿਨ੍ਹਾਂ ਦੇ ਝੂਠੇ ਮੁਕੱਦਮੇ ਦਰਜ ਹੋਏ ਨੇ। ਲੈ ਮੈਂ ਇੱਕ ਗਵਾਹੀ ਦੇਣ ਆਇਆ ਤੁਹਾਡੇ ਕੋਲ, ਆ ਸਾਰੀ ਲੀਡਰਸ਼ਿਪ ਬੈਠੀ ਆ, ਆਪਾਂ ਇਹਨਾਂ ਤੋਂ ਪ੍ਰਣ ਲੈਣਾ ਕਿ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ 2027 ਚ। ਜੇ ਸਰਕਾਰ ਆਪਣੀ ਕਾਂਗਰਸ ਦੀ ਆਉਂਦੀ, ਸਭ ਤੋਂ ਪਹਿਲਾਂ ਇੱਕ ਬਦਲਾਖੋਰੀ ਦੇ ਖਿਲਾਫ ਇਨਸਾਫ ਦਾ ਕਮਿਸ਼ਨ ਬਣਾਇਆ ਜਾਵੇਗਾ। ਜਿੰਨੇ ਪਰਚੇ ਝੂਠੇ ਦਰਜ ਕੀਤੇ ਗਏ ਨੇ, ਉਹ ਨਾ ਸਿਰਫ ਰੱਦ ਕਰਾਂਗੇ, ਜਿਨ੍ਹਾਂ ਨੇ ਕਰਵਾਏ ਨੇ, ਜਿਨ੍ਹਾਂ ਨੇ ਕਰਵਾਏ ਨੇ, ਆਈ ਕਨਸਟੀਟਿਊਸ਼ਨ, ਸੰਵਿਧਾਨ ਸੈਕਸ਼ਨ 182, 182 ਦੇ ਤਹਿਤ ਉਲਟੇ ਪਰਚੇ ਉਹਨਾਂ ਤੇ ਦਰਜ ਕਰਵਾਵਾਂਗੇ ਤਾਂ ਕਿ ਇਹ ਬਦਲਾਖੋਰੀ ਦੀ ਰਵਾਇਤ ਨੂੰ ਪੰਜਾਬ ਦੇ ਵਿੱਚ ਠੱਲ ਪਾਈ ਜਾ ਸਕੇ। ਇੱਕ ਵਾਰੀ ਇਸ ਦਾ ਜੈਕਾਰਾ ਛੱਡੋ ਤੇ ਹੱਥ ਮੈਂ ਬੇਨਤੀ ਕਰੂੰਗਾ, ਜੇ ਮੇਰੇ ਮਤੇ ਨਾਲ ਸਹਿਮਤ ਆ ਤੇ ਲੀਡਰਸ਼ਿਪ ਨੂੰ ਬੇਨਤੀ ਕਰੂੰਗਾ, ਇੱਕ ਵਾਰ ਜ਼ਰੂਰ ਮਤਾ ਪਾਸ ਕਰੋ। ਬੋਲੇ ਸੋ ਨਿਹਾਲ। ਸਮਾਂ ਜ਼ਿਆਦਾ ਨਹੀਂਗਾ, ਸਾਊਂਡ ਵੀ ਮਾੜਾ ਅੱਜ। ਇੱਕ ਗੱਲ ਮਤਾ ਹੋਰ, ਸਾਰੇ ਜੱਟ ਜ਼ਿਮੀਂਦਾਰ ਕਿਸਾਨ ਬੈਠੇ ਆ, ਯਾਰ ਟਿਕ ਜਾਓ ਇੱਕ ਮਿੰਟ ਯਾਰ, ਸਾਰੇ ਕਿਸਾਨ ਬੈਠੇ ਆ ਆਪਾਂ। ਆ ਬੋਕਰ, ਝੂਠੇ, ਬੇਈਮਾਨ, ਦਲਾਲ, ਕਮਿਸ਼ਨ ਖੋਰ, ਜਿਨ੍ਹਾਂ ਦੇ 2-2 ਹਜ਼ਾਰ ਕਰੋੜ ਦੀ FIR ਹੁਣ ਅਗਲੀ ਹੋਣ ਜਾ ਰਹੀ ਆ ਕਲਾਸਰੂਮ ਘੁਟਾਲੇ ਦੀ, ਤੇ ਤਿੰਨ ਪਰਚੇ ਕੱਲ ਈਡੀ ਨੇ ਹੋਰ ਦਰਜ ਕੀਤੇ ਨੇ। ਜਦੋਂ ਇਹਨਾਂ ਨੇ ਦੇਖਿਆ ਕਿ ਸਾਡਾ ਪੰਜਾਬ ਦੇ ਵਿੱਚ ਕੰਮ ਤਮਾਮ ਹੋ ਗਿਆ, ਸਾਰੀ ਜਨਤਾ ਸਾਡੇ ਖਿਲਾਫ ਹੋ ਚੁੱਕੀ ਆ, ਅਸੀਂ ਜਾਂਦੇ ਜਾਂਦੇ ਪੰਜਾਬ ਨੂੰ ਜਿੰਨਾ ਲੁੱਟ ਹੋ ਸਕਦਾ, ਲੁੱਟ ਹੋ ਸਕਦਾ, ਲੁੱਟ ਕੇ ਪੰਜਾਬ ਦਾ ਖਜ਼ਾਨਾ ਉਹ ਆਪਣੀਆਂ ਜੇਬਾਂ 'ਚ ਭਰ ਦਈਏ। 25,000 ਏਕੜ ਲੁਧਿਆਣੇ ਦੀ ਜ਼ਮੀਨ ਕਿਸ ਨੇ ਮੰਗੀ ਅਰਬਨ ਅਸਟੇਟ, ਦੱਸੋ? ਆ ਸਾਰੇ ਤੁਸੀਂ ਬੈਠੇ ਹੋ, ਇੱਕ ਬੰਦਾ ਪੇਸ਼ ਕਰ ਦਿਓ ਜਿਹਨੇ ਕਿਹਾ ਹੋਵੇ ਕਿ 25,000 ਏਕੜ ਵਿੱਚ ਸਾਨੂੰ ਅਰਬਨ ਅਸਟੇਟ ਬਣਾ ਕੇ ਦਿਓ ਲੁਧਿਆਣੇ। ਨਹੀਂ, ਇਹ ਸ਼ਾਤਰ ਦਿਮਾਗ ਦਿੱਲੀਓਂ ਬੈਠੇ ਲਾਲੇ, ਜਿਹੜਾ ਲਾਲਾ ਹੈ ਕੇਜਰੀਵਾਲ, ਇਹਦੀ ਚਾਲ ਆ ਕਿ ਕਿਸੇ ਤਰੀਕੇ, ਮੈਂ ਬੋਲਣਾ, ਕਿਸੇ ਤਰੀਕੇ ਨਾਲ ਅਸੀਂ ਜਾਂਦੇ ਜਾਂਦੇ 25,000 ਏਕੜ ਦਾ ਇੱਕ ਵੱਡਾ ਲੈਂਡ ਮਾਫੀਆ ਨਾਲ ਮਿਲ ਕੇ ਘੱਟੋ ਘੱਟ 15-20 ਹਜ਼ਾਰ ਕਰੋੜ ਰੁਪਈਆ ਕਮਾ ਕੇ ਲੈ ਜਾਈਏ। ਮੇਰੇ 25,000 ਲੁਧਿਆਣੇ ਦੀ ਤੇ ਮੋਗਾ ਸਮੇਤ ਤੇ ਅੰਮ੍ਰਿਤਸਰ ਸਮੇਤ ਤੇ ਤਰਨ ਤਾਰਨ ਸਮੇਤ 40,000 ਏਕੜ ਕੁੱਲ ਰਕਬਾ ਤੁਹਾਡਾ ਖੋਹਣ ਜਾ ਰਹੀ ਆ ਆ ਬੋਕਰ ਪਾਰਟੀ ਦੀ ਸਰਕਾਰ। 40,000 ਏਕੜ ਜਿਹੜੀ ਕਿਸੇ ਨੇ ਮੰਗਿਆ ਨਹੀਂ ਅਰਬਨ ਅਸਟੇਟ, ਰਹਿਣਾ ਕਿ ਇਹਨਾਂ ਨੇ ਇੱਥੇ ਕਿਹਨੇ ਰਹਿਣਾ ਆਣ ਕੇ? ਗੈਰ ਪੰਜਾਬੀਆਂ ਨੇ। ਸਾਡੇ ਬੱਚੇ ਤਾਂ ਵਿਦੇਸ਼ਾਂ ਜਾ ਰਹੇ ਨੇ, ਭੁੱਖੇ ਨੇ, ਨੌਕਰੀਆਂ ਨਹੀਂ ਮਿਲਦੀਆਂ। ਉਹ ਵਿਚਾਰੇ ਵਿਦੇਸ਼ਾਂ 'ਚ 25 25, 50 50 ਲੱਖ ਖਰਚ ਕੇ ਜਾ ਰਹੇ। ਅਰਬਨ ਸਟੇਟ ਲੁਧਿਆਣੇ ਵਿੱਚ ਕੇਜਰੀਵਾਲ, ਭਗਵੰਤ ਮਾਨ, ਮੈਂ ਪੁੱਛਣਾ ਚਾਹੁੰਦਾ, ਰਹਿਣਾ ਕਿਹਨੇ ਆ? ਗੈਰ ਪੰਜਾਬੀਆਂ ਨੇ। ਤੁਹਾਨੂੰ ਪਤਾ ਤੁਹਾਡੇ ਤੇ ਰਾਜ ਕੌਣ ਕਰ ਰਿਹਾ? ਕੇਜਰੀਵਾਲ ਗੈਰ ਪੰਜਾਬੀ, ਸਿਸੋਡੀਆ ਗੈਰ ਪੰਜਾਬੀ, ਸਾਡਾ ਡੀਜੀਪੀ ਪੰਜਾਬ ਦਾ ਗੈਰ ਪੰਜਾਬੀ, ਸਾਡਾ ਮੁੱਖ ਸਕੱਤਰ ਪੰਜਾਬ ਦਾ ਗੈਰ ਪੰਜਾਬੀ, ਸਾਡਾ ਹੋਮ ਸਕੱਤਰ, ਗ੍ਰਹਿ ਸਕੱਤਰ ਗੈਰ ਪੰਜਾਬੀ, ਸਾਡੇ ਪੋਲੂਸ਼ਨ ਕੰਟਰੋਲ ਬੋਰਡ ਜਿਹਨੇ ਵਪਾਰ ਇੰਡਸਟਰੀ ਦੇ ਉੱਤੇ ਅੱਖ ਰੱਖਣੀ ਆ, ਰੇਨੂ ਗੁਪਤਾ ਦਿੱਲੀਓਂ ਲੈ ਕੇ ਚੇਅਰਪਰਸਨ ਬਣਾਤੀ। ਸਾਡਾ ਇੰਡਸਟਰੀ ਦਾ ਡਿਪਾਰਟਮੈਂਟ ਦੀ ਕਾਰਪੋਰੇਸ਼ਨ ਦਾ ਚੇਅਰਮੈਨ ਦੀਪਕ ਚੌਹਾਨ ਉੱਤਰ ਪ੍ਰਦੇਸ਼ ਦਾ। ਸਾਡੇ ਤੇ ਲਾ ਕੇ ਦੁੱਖ ਆ ਕਿ ਭਗਵੰਤ ਮਾਨ ਦੇ ਵਿੱਚ ਰੀੜ੍ਹ ਦੀ ਹੱਡੀ ਹੈ ਨਹੀਂ। ਮੈਂ ਤਾਂ 22 ਚ ਕਹਿ ਦਿੱਤਾ ਸੀਗਾ, ਬਚ ਜੋ ਜੇ ਬਚ ਸਕਦੇ ਹੋ, ਇਹ ਸਰਕਾਰ ਦਿੱਲੀਓਂ ਚੱਲੇਗੀ। ਸਮਾਂ ਇਜਾਜ਼ਤ ਨਹੀਂ ਦਿੰਦਾ। ਅਗਲਾ ਮਤਾ, ਲੀਡਰਸ਼ਿਪ ਨੂੰ ਮੇਰੀ ਬੇਨਤੀ ਆ, ਅਸੀਂ ਲੋਕਾਂ ਨੂੰ ਸਮਰਪਿਤ ਹਾਂ। ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ, ਸਭ ਤੋਂ ਪਹਿਲਾਂ ਇਹ ਵੀ ਫੈਸਲਾ ਹੋਊਗਾ ਕਿ ਜਿੰਨੀ ਜ਼ਮੀਨ ਆਮ ਆਦਮੀ ਪਾਰਟੀ ਦੀ ਸਰਕਾਰ ਠੱਗੀ ਠੋਰੀ ਨਾਲ ਉਹ ਸਾਰੀ ਅਕਵਾਇਰ ਕਰਨ ਜਾ ਰਹੀ ਆ, ਪਹਿਲਾ ਕੰਮ ਹੋਊ ਕਾਂਗਰਸ ਸਰਕਾਰ ਦਾ ਕਿ ਅਸੀਂ ਇਸ ਸਾਰੇ ਫੈਸਲੇ ਨੂੰ ਮੁੱਢੋਂ ਰੱਦ ਕਰ ਦਿਆਂਗੇ।